ਕਿੰਨੇ ਸਾਲਾਂ ਤੋਂ ਬਾਅਦ
ਇਹਨੂੰ ਬੱਤੀ ਤੇਤੀ ਸਾਲ ਬੰਦ ਨੂੰ ਹੋ ਗਏ ਜੀ।
ਔਰ ਸਰਕਾਰ ਵੱਲੋਂ ਕੋਈ ਸੁੱਧ ਨਹੀਂ ਲਈ।
ਨਹੀਂ ਚੱਲਿਆ ਨਹੀਂ, ਚਲਾ ਕੁਝ ਕੰਧ ਆ ਜੀ, ਉਹਦੇ ਉਹ ਭੰਗ ਦੀ ਤੇ ਕੁਝ ਕੰਧ। ਇਹ ਜੀ ਆਪਣੇ
ਪਹਿਲਾਂ ਆਪਣਾ ਨਾਮ ਬੋਲੋ,
ਚਲੋ ਜੀ।
ਮੈਂ ਅਵਤਾਰ ਸਿੰਘ ਲੰਬੜਦਾਰ ਬੋਲਦਾ ਪਿੰਡ Gandwan ਤੋਂ।
ਪਹਿਲਾਂ ਲੰਬੜਦਾਰ, ਪਿੰਡ Gandwan,
ਆਪਣੇ ਇੱਥੇ ਤੀਹ ਸਾਲ ਤਕਰੀਬਨ ਹੋ ਗਏ ਇੱਥੇ ਡਿਸਪੈਂਸਰੀ ਬਣੀ ਨੂੰ, ਹਜੇ ਤਾਈਂ ਇੱਥੇ ਨਾ ਕੋਈ ਡਾਕਟਰ ਆ, ਇੱਥੇ ਉਲਟ ਗੰਦ ਪਿਆ, ਦੇਖ ਬਹੁਤ ਬੁਰੀ ਹਾਲਤ ਹੈ, ਇੱਥੇ ਦੀ ਲੰਘਣਾ ਮੁਸ਼ਕਲ ਹੋਇਆ ਹੈ।
ਤੇ ਸਰਕਾਰ
ਕਦੀ ਕਿਸੇ ਨੂੰ ਕੋਈ
ਸਰਕਾਰ ਨੂੰ ਇਹਨਾਂ ਨੇ ਜਾਂ ਪੰਚਾਇਤ ਨੂੰ ਕਹਿੰਦੇ ਆ, ਤੀਹ ਸਾਲ ਤੋਂ ਪੰਚਾਇਤ ਜਿਹੜੀ ਬਣਦੀ ਕਹਿੰਦੇ ਕਰਾਂਗੇ, ਤਾਂ ਕੋਈ ਇਹਦੇ ਧਿਆਨ ਨਹੀਂ ਦੇ ਰਿਹਾ। ਸਕੂਲ ਦੇ ਬੱਚੇ ਇੱਥੋਂ ਮੀਂਹ ਪੈਣ ਤੇ ਬਹੁਤ ਗੰਦੀ ਵਿੱਚ ਪਾਣੀ ਆ ਜਾਂਦਾ, ਸਕੂਲ ਦੇ ਲੰਘਣਾ ਔਖਾ, ਟੀਚਰਾਂ ਨੂੰ ਵੀ ਲੰਘਣਾ ਬਹੁਤ ਔਖਾ ਹੋ ਜਾਂਦਾ।
ਕਦੇ ਕਦੇ ਪ੍ਰਸ਼ਾਸਨ ਨੂੰ ਕਦੇ ਕੀਤੀ ਅਪਰੋਚ ਇਹਦੇ ਬਾਰੇ?
ਪ੍ਰਸ਼ਾਸਨ ਨੂੰ ਕਈ ਵਾਰ ਅਪਰੋਚ ਕੀਤੀ ਜਾਂਦੀ ਹੈ, ਪ੍ਰਸ਼ਾਸਨ ਕਈ ਵਾਰ ਅਪਰੋਚ ਕੀਤੀ ਪਰ ਕੋਈ ਫਰਕ
ਇਹ ਜੀ ਇਸ ਗੱਲ ਬਾਰੇ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ। ਸਫਾਈ ਹੋਣੀ ਚਾਹੀਦੀ ਹੈ।
ਇਹਨੂੰ ਤੀਹ ਸਾਲ ਹੋ ਗਏ ਜੀ, ਇੱਥੇ ਨਾ ਤਾਂ ਕੋਈ ਡਾਕਟਰ ਆਇਆ ਅਜੇ ਤਾਈਂ, ਉਲਟਾ ਗੰਦ ਪਿਆ ਆ, ਤਾਂ ਲੋਕੀ ਢੇਰ ਸੁੱਟਦੇ ਆ, ਪਸ਼ੂ ਬੰਨ੍ਹਦੇ ਆ, ਤੇ ਲਾਗੇ ਨਾਲ ਹੀ ਸਕੂਲ ਆ, ਉੱਥੇ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਆ, ਜਾਂ ਇਸ ਗੰਦ ਦੇ ਵਿੱਚ ਬੱਚੇ ਆਣ ਕੇ ਵੜਦੇ ਤਾਂ ਉਹਨਾਂ ਦੇ ਕੱਪੜੇ ਖਰਾਬ ਹੋ ਜਾਂਦੇ ਆ। ਬਾਕੀ ਬਹੁਤ ਵਾਰੀ ਅਸੀਂ ਸਰਪੰਚਾਂ ਪੰਚਾਂ ਤਾਈਂ ਉੱਪਰ ਤੇ ਸ਼ਿਕਾਇਤ ਕਰ ਚੁੱਕੇ ਆ, ਸਾਡੀ ਕਿਸੇ ਦੀ ਸੁਣਾਈ ਨਹੀਂ ਹੋਈ। ਤੇ ਜਨਾਨੀਆਂ ਥੋੜੀ ਜਾਂਦੀਆਂ ਆ ਆਪਣੇ ਡਾਕਟਰੀ ਇਲਾਜ ਲਈ, ਇੱਥੇ ਨਾ ਤਾਂ ਕੋਈ ਡਾਕਟਰ ਪੈਂਦਾ, ਨਾ ਕੋਈ ਕਿਸੇ ਦੀ ਸੁਣਵਾਈ ਹੁੰਦੀ ਆ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਇੱਥੇ ਸਾਡੀ ਸੁਣਵਾਈ ਕੀਤੀ ਜਾਵੇ ਤੇ ਸਾਡੀ ਡਿਸਪੈਂਸਰੀ ਚਾਲੂ ਕੀਤੀ ਜਾਵੇ। ਇਹ ਇਹਦੇ ਆਲੇ ਦੁਆਲੇ ਪਾਣੀ ਬਹੁਤ ਜ਼ਿਆਦਾ ਖੜ ਜਾਂਦਾ ਆ, ਨਾ ਤਾਂ ਅਜੇ ਤਾਈਂ ਛੱਪੜ ਦੀ ਸਫਾਈ ਹੋਈ ਆ, ਕਈ ਵਾਰੀ ਪਤਾ ਲੱਗਦਾ ਵੀ ਗ੍ਰਾਂਟਾਂ ਮਨਜ਼ੂਰ ਹੋ ਚੁੱਕੀਆਂ, ਨਾ ਤਾਂ ਕੋਈ ਇੱਥੇ ਸਫਾਈ ਕਰਨ ਵਾਲਾ। ਥੋੜੇ ਜਿਹੇ ਦਿਨ ਬਲਡੋਜ਼ਰ ਆਇਆ, ਉਹ ਵੀ ਚਲੇ ਗਿਆ, ਤੇ ਪਤਾ ਨਹੀਂ ਇਹ ਗ੍ਰਾਂਟ ਆਈ ਕਿੱਥੇ ਗਈ ਕਿੱਥੇ ਨਹੀਂ। ਸਾਨੂੰ ਸਾਰਿਆਂ ਨੂੰ ਇਹ ਪਤਾ ਲੱਗਣਾ ਚਾਹੀਦਾ ਆ, ਲੰਬੜਦਾਰਾਂ ਵਗੈਰਾ ਨੂੰ, ਵੀ ਇਹ ਜੋ ਬਾਹਰੋਂ ਗ੍ਰਾਂਟ ਆਉਂਦੀ ਆ ਸਰਕਾਰ ਵੱਲੋਂ ਕਿੱਥੇ ਲੱਗਦੀ ਆ ਕਿੱਥੇ ਨਹੀਂ ਲੱਗਦੀ। ਜੋ ਪੰਚਾਇਤ ਵਾਲੇ ਆ ਨਾ ਕੁਝ ਦੱਸਦੇ ਆ ਨਾ ਕੁਝ ਪੁੱਛਦੇ ਆ, ਤੇ ਇਹ ਇਸ ਇਸ ਕਰਕੇ ਸਾਡੀ ਇੱਥੇ ਸੁਣਵਾਈ ਹੋਣੀ।
ਭੰਗ ਵੀ ਹੋਈ ਸੀਗੀ।
ਭਲਾ।
ਦੇ ਵਿੱਚ ਗੰਦਾ ਪਾਣੀ ਨਹੀਂ ਪੈਣਾ ਚਾਹੀਦਾ। ਆਹ ਛੱਪੜ ਦੀ ਗਰਾਊਂਡ ਆਈ ਹੈ।
ਸਾਡੇ ਸਕੂਲ ਸਾਡੇ ਸਕੂਲ ਦੇ ਬਾਹਰ ਸਾਡੇ ਸਕੂਲ ਦੇ ਬਾਹਰ ਬਹੁਤ ਗੰਦ ਹੈ।
ਜਦੋਂ ਬਾਰਿਸ਼ ਹੁੰਦੀ ਤਾਂ ਪਾਣੀ ਪਾਣੀ ਕਰਦਾ।
ਬਾਰਿਸ਼ ਹੁੰਦੀ ਹੈ ਤੇ ਬਹੁਤ ਪਾਣੀ ਖੜਾ ਹੋ ਜਾਂਦਾ। ਸਾਡਾ ਸਕੂਲ ਵਿੱਚ ਪੜ੍ਹਨਾ ਵੀ ਬਹੁਤ ਔਖਾ ਹੋ ਜਾਂਦਾ ਹੈ। ਸਾਨੂੰ ਇਹ ਚਾਹੀਦਾ ਹੈ ਕਿ ਸਾਡੇ ਸਕੂਲ ਦੇ ਬਾਹਰ ਨਾਲੀਆਂ ਸਾਫ਼ ਕੀਤੀਆਂ ਜਾਣ ਤੇ ਸਕੂਲ ਦੇ ਬਾਹਰ ਜਿਹੜਾ ਕੂੜਾ ਕਰਕਟ ਆ, ਉਹ ਉਹਨਾਂ ਨੂੰ ਸਾਫ਼ ਕੀਤਾ ਜਾਵੇ।
ਜ਼ਮੀਨ ਨੂੰ ਉੱਚੀ ਕੀਤਾ ਜਾਵੇ
ਜਿਹੜੀਆਂ ਨਾਲੀਆਂ ਪੱਕੀਆਂ ਕੀਤੀਆਂ ਜਾਣ, ਕ- ਸਕੂਲ ਦੇ ਅੰਦਰ ਮਿੱਟੀ ਸਟਾਈ ਜਾਵੇ।
ਤਾਂ ਕਿ ਫਰਸ਼ ਅੱਛਾ ਹੋਵੇ।
ਬਿਮਾਰੀਆਂ ਬਹੁਤ ਫੈਲਦੀਆਂ ਹਨ ਤੇ ਸਾਡੇ ਸ- ਪਿੰਡ ਵਿੱਚ ਡਿਸਪੈਂਸਰੀਆਂ ਵੀ ਬੰਦ ਰਹਿੰਦੀਆਂ ਹਨ।
ਵਿੱਚ ਮੇਨ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਕਿ ਸਾਡੇ ਪਿੰਡ ਵਿੱਚ ਵੀ ਕੋਈ ਵੀ ਸਫਾਈ ਦਾ ਕੰਮ ਨਹੀਂ ਕੀਤਾ ਗਿਆ ਹੈਗਾ। ਇੰਨੀਆਂ ਪੰਚਾਇਤਾਂ ਬਣੀਆਂ ਕਿ ਸਾਨੂੰ ਹਜੇ ਤੱਕ ਇਹ ਸਾਡਾ ਪਿੰਡ ਪਛੜਿਆ ਹੋਇਆ ਆ, ਜਿਸ ਕਾਰਨ ਕਿੰਨੇ ਬੱਚੇ ਬਿਮਾਰ ਹੋ ਰਹੇ ਆ। ਬਿਮਾਰੀ ਦੇ ਕਾਰਨ ਹੋਰ ਕਈ ਤੁਹਾਨੂੰ ਵੀ ਪਤਾ ਆ ਕਿ ਬਿਮਾਰੀਆਂ ਦੇ ਕਾਰਨ ਬੱਚੇ ਕਈ ਮੌਤ ਦੇ ਮੂੰਹ ਦੇ ਵਿੱਚ ਪਏ ਹੋਏ ਹਨ। ਇਸ ਲਈ ਸਾਡੇ ਪਿੰਡ ਵਿੱਚ ਮੇਨ ਡਿਸਪੈਂਸਰੀ ਵਾਲੀ ਜਗ੍ਹਾ ਤੇ ਲੋਕੀ ਢੇਰ ਸਿੱਟ ਰਹੇ ਆ, ਜਿੱਥੇ ਕਿ ਅੱਜ ਕੱਲ ਹੋਰ ਕੋਈ ਸਾਡੇ ਪਿੰਡ ਡਿਸਪੈਂਸਰੀ ਨਹੀਂ ਹੈਗੀ। ਆਂਗਣਵਾੜੀ ਦੇ ਵਿੱਚ ਜਿੱਥੇ ਡਾਕਟਰ ਬਹਿ ਕੇ ਬੱਚਿਆਂ ਨੂੰ ਦਵਾਈਆਂ ਤੇ ਟੀਕੇ ਲਗਾ ਰਹੇ ਆ, ਤੇ ਉੱਥੇ ਇੱਕ ਸਿਰਫ ਇੱਕੋ ਹੀ ਕਮਰਾ ਆ ਤੇ ਇੱਕ ਆਂਗਣਵਾੜੀ ਵਾਲੇ ਬੱਚਿਆਂ ਨੂੰ ਦਿੱਤਾ ਹੋਇਆ ਹੈ, ਜਿੱਥੇ ਬੈਠ ਕੇ ਹੋਰ ਮਰੀਜ਼ ਆਉਂਦੇ ਆ, ਉੱਥੇ ਬੈਠਣਾ ਵੀ ਮੁਸ਼ਕਲ ਆਉਂਦਾ ਆ। ਇਸ ਕਰਕੇ ਜਿਹੜੀ ਪੁਰਾਣੀ ਡਿਸਪੈਂਸਰੀ ਆ, ਉਹਨੂੰ ਮੁੜ ਤਿਆਰ ਕੀਤਾ ਜਾਵੇ ਤਾਂ ਕਿ ਆਉਣ ਵਾਲੇ ਮਰੀਜ਼ਾਂ ਜਾਂ ਕੋਈ ਵੀ ਕਿਸੇ ਨੂੰ ਦਿੱਕਤ ਨਾ ਆਵੇ। ਜਿਹੜੇ ਡਾਕਟਰ ਆਉਂਦੇ ਆ, ਉਹ ਵੀ ਆਰਾਮ ਨਾਲ ਬੈਠ ਕੇ ਆਪਣੇ ਪੇਸ਼ੈਂਟ ਚੈੱਕ ਕਰ ਸਕਦੇ ਆ। ਇਸ ਲਈ ਸਭ ਤੋਂ ਮੇਨ ਪ੍ਰੋਬਲਮ ਇਹ ਆ ਕਿ ਸਾਡੇ ਪਿੰਡ ਜੇਕਰ ਕੋਈ ਚੰਗਾ ਡਾਕਟਰ ਨਹੀਂ ਹੋਵੇਗਾ ਤਾਂ ਸਾਡੇ ਪਿੰਡ ਦੇ ਮਰੀਜ਼ ਇਦਾਂ ਹੀ ਬਿਮਾਰ ਹੋ ਹੋ ਕੇ ਅਗਲੇ ਪਾਸੇ ਨੂੰ ਜਾਣਗੇ। ਇਸ ਲਈ ਸਾਡੇ ਪਿੰਡ ਵਿੱਚ ਮੇਨ ਮੁੱਦਾ ਸਭ ਤੋਂ ਪਹਿਲਾਂ ਡਿਸਪੈਂਸਰੀ ਦਾ ਹੈ। ਅਗਲਾ ਸਾਡੇ ਪਿੰਡ ਵਿੱਚ ਅੱਗੇ ਜਾ ਕੇ ਛੱਪੜ ਹੈ, ਜਿਹੜਾ ਕਿ ਸਭ ਤੋਂ ਵੱਡਾ, ਉਹ ਵੀ ਬਿਮਾਰੀ ਦਾ ਕਾਰਨ ਹੈ। Thank you. ਮੇਰੀ ਸਭ ਤੋਂ ਵੱਡੀ ਇਹ ਵਾਲੀ ਜੇ ਬੇਨਤੀ ਸੁਣ ਲਈ ਜਾਵੇ ਤਾਂ ਮੈਂ ਤੁਹਾਡਾ ਮੀਡੀਆ ਵਾਲਿਆਂ ਦਾ ਤਹਿ ਦਿਲੋਂ ਸਤਿਕਾਰ ਧੰਨਵਾਦ ਕਰਦੀ ਹਾਂ। Thank you.
ਉਹ ਖਿਲਾਰੀ ਹੋਈ।
ਕਿਹੜਾ ਜੀ?
ਇੱਧਰ ਛੱਪੜ ਨੂੰ ਵੀ ਗੌਰ ਕਰ ਲਓ।
ਤੇ ਕੀ ਹੋ ਗਿਆ? ਬੰਦ ਆ ਦੁਕਾਨ? ਹਾਂਜੀ, ਠੀਕ ਠੀਕ।
ਦੇਖੋ, ਮੀਂਹ ਪੈਂਦਾ, ਬਾਰਿਸ਼ ਹੁੰਦੀ ਆ, ਸੱਪ ਸਾਡੇ ਅੰਦਰ ਹੀ ਵੜਦੇ ਆ, ਪਾਣੀ ਚਾਰ ਚਾਰ ਫੁੱਟ ਸਾਡੇ ਅੰਦਰ ਚੜ ਜਾਂਦਾ।
ਸਾਨੂੰ ਕੋਈ ਪਿੰਡ ਦੇ ਵਿੱਚ ਪੈਸਾ ਨਹੀਂ ਮਿਲਿਆ।
ਜੇ ਝੂਠ ਆ, ਆ ਕੇ ਅਗਰ ਗਵਰਨਮੈਂਟ ਦੇਖ ਸਕਦੀ ਆ। ਅਸੀਂ ਪੂਰਾ ਫਰੂਟ ਦਿਖਾਵਾਂਗੇ ਗਵਰਨਮੈਂਟ ਨੂੰ ਵੀ ਦੇਖੋ ਸਾਡੇ ਬੱਚਿਆਂ ਦਾ ਕੀ ਹਾਲ ਤਾਂ ਸਾਡਾ ਕੀ ਹਾਲ ਆ। ਛੱਪੜ ਦੇ ਕਿਨਾਰੇ ਮੇਰਾ ਘਰ ਆ, ਨਿੱਕੇ ਨਿੱਕੇ ਮੇਰੇ ਦੋ ਬੱਚੇ ਆ, ਅਸੀਂ ਬਾਜੇ ਰੋਟੀ ਦੇ ਭੁੱਖੇ ਬੈਠੇ ਰਹਿੰਦੇ ਆ।
ਕੀ ਮੰਗ ਹੈ ਤੁਹਾਡੀ ਸਰਕਾਰ ਤੋਂ?
ਸਾਡੀ ਮੰਗ ਇਹ ਆ, ਛੱਪੜ ਸਾਰਾ ਸਫਾਈ ਹੋਣੀ ਚਾਹੀਦੀ ਆ, ਅਗਰ ਸਾਡੇ ਆਲੇ ਦੁਆਲੇ ਐਨ ਪੱਧਰ ਚਾਹੀਦਾ, ਡਿਸਪੈਂਸਰੀ ਖੁੱਲੇ ਤਾਂ ਢੇਰਾਂ ਬਾਅਦ ਤੇ ਸਾਨੂੰ ਤਾਂ ਗਰੀਬਾਂ ਨੂੰ ਦੇਣਾ ਚਾਹੀਦਾ।
ਡਿਸਪੈਂਸਰੀ ਖੁੱਲ੍ਹਣੀ ਚਾਹੀਦੀ ਹੈ।
ਇਹ ਦੋ ਮੰਗਾਂ ਸਾਡੀਆਂ ਤਿੰਨ।
ਅੱਜ ਪਿੰਡ Gandwan ਵਿਖੇ ਸਰਕਾਰੀ ਡਿਸਪੈਂਸਰੀ ਦੀ ਖਸਤਾ ਹਾਲਤ ਵੇਖੀ, ਜੋ ਕਿ ਪਿਛਲੇ ਤੀਹ ਸਾਲਾਂ ਤੋਂ ਬੰਦ ਹੈ ਅਤੇ ਨਾ ਹੀ ਕੋਈ ਡਾਕਟਰ ਹੈ ਅਤੇ ਨਾ ਹੀ ਕੋਈ ਕੰਪਾਊਂਡਰ ਹੈ। ਇੱਥੇ ਪਸ਼ੂਆਂ ਦੇ ਗੰਦ ਅਤੇ ਢੇਰ ਪਏ ਹਨ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿੰਨੀ ਛੇਤੀ ਹੋ ਸਕੇ ਡਾਕਟਰੀ ਸਹਾਇਤਾ ਇੱਥੇ ਮੁਹੱਈਆ ਕਰਾਈ ਜਾਵੇ ਅਤੇ ਪਿੰਡ ਦੇ ਛੱਪੜ ਤੇ ਗਲੀਆਂ ਨੂੰ ਸਫਾਈ ਸਾਫ਼ ਕੀਤਾ ਜਾਵੇ, ਤਾਂ ਜੋ ਪਿੰਡ ਕੇ ਬਿਮਾਰੀ ਮੁਕਤ ਹੋ ਸਕੇ।